ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਲੈ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਹੜੇ ਭਰਾ ਆਪਣੇ ਵਰਕ ਪਰਮਿਟ ਤੇ ਆ, ਤੁਸੀਂ ਅੱਜ ਕੱਲ੍ਹ ਨਿਊਜ਼ ਦੇਖ ਹੀ ਲਈ ਹੋਣੀ ਆ ਸਾਰਿਆਂ ਨੇ, ਕਈ ਦਿਨਾਂ ਦੀ ਨਿਊਜ਼ ਚੱਲਦੀ ਪਈ ਹੈਗੀ, ਉਹਦੇ ਬਾਰੇ ਕੁਝ ਕੁ ਗੱਲਾਂ ਕਰਨੀਆਂ ਨੇ। ਪਹਿਲੀ ਬੇਨਤੀ ਤਾਂ ਇਹੀ ਆ, ਜਿਹੜੇ ਭਰਾਵਾਂ ਦੇ ਲਾਇਸੈਂਸ ਆਲਰੇਡੀ ਹੁਣ ਹੈਗੇ ਹੈਗੇ ਬਾਈ, ਜਿੰਨਾ ਚਿਰ ਕੰਮ ਚੱਲਦਾ ਚਲਾਈ ਚੱਲੋ। ਤੇ ਹੁਣ ਕੀ ਕਰਦੇ ਹੈਗੇ ਆਪਣੇ, ਮੈਨੂੰ ਅੱਜ ਕਾਲ ਆਈ ਸੀ ਕਿਸੇ ਭਰਾ ਦੀ। ਸਾ ਆਪਣੇ ਮੈਡੀਕਲ ਹੁੰਦਾ ਹੁੰਦਾ ਸਾਰੇ ਭਰਾਵਾਂ ਨੂੰ ਪਤਾ, ਲਾਇਸੈਂਸ ਨਾਲ ਦੋ ਸਾਲਾਂ ਦਾ ਆਪਣਾ ਮੈਡੀਕਲ ਹੁੰਦਾ ਗਾ। ਤੇ ਜਿਹੜੇ ਭਰਾ ਉੱਥੇ ਮੈਡੀਕਲ ਅਪਡੇਟ ਕਰਾਉਣ ਗਏ ਸੀ ਵੀ ਪਹਿਲਾਂ ਪਹਿਲਾਂ ਕਰਾ ਲਈ ਯਾਰ, ਬਾਅਦ 'ਚ ਕਿਤੇ ਕੈਂਸਲ ਨਾ ਕਰ ਦੇਣ, ਤੇ ਉਹ ਭਰਾਵਾਂ ਦੇ ਤਾਂ ਮੈਡੀਕਲ ਕਰਾਉਣ ਗਿਆਂ ਦੇ ਲਾਇਸੈਂਸ ਫੜ ਕੇ ਰੱਖ ਲਏ ਤੇ ਉਹਨਾਂ ਨੂੰ ਪੇਪਰ ਦੇਤਾ ਵੀ ਆਪਣਾ ਤੁਹਾਡਾ ਗੱਡੀ ਵਾਲਾ ਲਾਇਸੈਂਸ ਬਣ ਕੇ ਆ ਜਾਊਗਾ। ਭਰਾਵੋ, ਪਹਿਲਾਂ ਤਾਂ ਇਹ ਚੀਜ਼ ਦਾ ਧਿਆਨ ਰੱਖਿਓ, ਜੇ ਤੁਸੀਂ ਕਰਾਉਣ ਜਾਂਦੇ ਹੋ ਤਾਂ ਨਿੱਕੇ ਟਾਊਨ 'ਚ ਜਾਇਓ, ਕਿਸੇ ਨਿੱਕੇ ਪਿੰਡ 'ਚ ਲਾ ਲਓ, ਦੇਖ ਲਿਓ ਡੀ ਐਮ ਵੀ ਹੈਗੀ ਹੈ ਜੀ, ਉੱਥੇ ਜਾਇਓ। ਤੇ ਦੂਜੀ ਬੇਨਤੀ ਇਹ ਕਰਨ ਲੱਗਿਆ ਭਰਾਵਾਂ ਨੂੰ, ਜਿਹੜੇ ਮੇਰੇ ਭਰਾਵਾਂ ਨੇ ਇੱਥੇ ਆਪਣੇ ਸ਼ੌਂਕ ਪੂਜਿਆ, ਮਿਹਨਤਾਂ ਕੀਤੀਆਂ ਨੇ, ਸਖਤ ਮਿਹਨਤਾਂ ਕਰਕੇ ਆਪਣੇ ਸ਼ੌਂਕ ਪੁਗਾਇਆ ਗੇ ਭਰਾਵਾਂ ਨੇ, ਕਈਆਂ ਨੇ ਕੈਸ਼ ਗੱਡੀਆਂ ਚੱਕੀਆਂ, ਕਈ ਚਲੋ ਪੇਮੈਂਟਾਂ 'ਤੇ ਕਰਦੇ ਪਏ ਹੈਗੇ, ਸੱਤ ਅੱਠ ਸੌ ਡਾਲਰ ਪੇਮੈਂਟ ਹੁੰਦੀ ਹੈਗੀ ਕਈਆਂ ਦੀ। ਵੀ ਭਰਾਵੋ ਬੇਨਤੀ ਇਹ ਆ, ਆਪਣਾ ਅੱਜ ਦੇ ਟਾਈਮ ਤੁਸੀਂ ਵੇਚ ਦਿਓ ਗੱਡੀਆਂ ਗੁੱਡੀਆਂ ਹੈ ਨਾ, ਤੇ ਸੇਵਿੰਗ ਕਰੋ ਆਪਣੀ ਵੱਧ ਤੋਂ ਵੱਧ, ਤੇ ਨਾਲ ਦੀ ਨਾਲ ਇੰਡੀਆ ਪੈਸੇ ਪਾਈ ਚੱਲੋ। ਇੰਡੀਆ ਬਾਈ ਜਿਹੜੇ ਬਹੁਤੇ ਭਰਾਵਾਂ ਨੇ ਘਰ ਨਹੀਂ ਪਾਇਆ ਹੋਣਾ ਇੰਡੀਆ, ਬਾਈ ਘਰ ਉੱਥੇ ਆਪਦਾ ਪੈਸੇ ਪੂਸੇ ਇਕੱਠੇ ਕਰਕੇ ਘਰ ਬਾਰ ਪਾਓ, ਕਿਉਂਕਿ ਆਉਣ ਵਾਲਾ ਸਮਾਂ ਦਿਨੋਂ ਦਿਨ ਮਾੜਾ ਹੀ ਹੈਗਾ। ਆਪਾਂ ਨੂੰ ਮੈਨੂੰ ਲੱਗਦਾ ਪਿੰਡ ਜਾਣਾ ਪੈਣਾ ਸਾਰਿਆਂ ਨੂੰ, ਚਾਹੇ ਕੋਈ ਕੱਚਾ ਕੋਈ ਪੱਕਾ, ਸਾਰਿਆਂ ਨੂੰ ਪਿੰਡ ਜਾਣਾ ਪੈਣਾ। ਦਿਨੋਂ ਦਿਨ ਇਹ ਕਾਨੂੰਨ ਇੱਦਾਂ ਬਣਾਈ ਜਾਂਦੇ ਹੈਗੇ, ਇਹ ਜਾਣ ਕੇ ਖੱਜਲ ਕਰਦੇ ਆ ਵੀ ਇਹ ਆਪਦੇ ਆਪ ਹੀ ਬੰਦੇ ਤਾਂ ਖੱਜਲ ਹੋ ਗਏ ਇੱਥੋਂ ਭੱਜ ਜਾਣ, ਹੋਰ ਕੋਈ ਗੱਲਬਾਤ ਨਹੀਂ। ਖੱਜਲ ਕਰਦੇ ਆ, ਹਰਾਸ ਕਰਦੇ ਪਿਆ ਹੈਗੇ, ਬੇਇੱਜ਼ਤ ਕਰਦੇ ਪਿਆ ਹੈਗੇ, ਜਿੱਦਾਂ ਵੀ ਆਪਣੇ ਬੰਦਿਆਂ ਨੂੰ ਹੁਣ ਇਹ ਕਰਦੇ ਹੈਗੇ। ਹੁਣ ਜੇ ਉੱਥੇ ਆਪਣਾ ਘਰ ਪਿਆ ਹੋਊ ਇੰਡੀਆ ਬਾਈ, ਆਪਣਾ ਆਪਾਂ ਨੂੰ ਐਂ ਤਾਂ ਨਹੀਂ ਫਿਕਰ ਹੈ ਨਾ ਵੀ ਆਪਣਾ ਯਾਰ ਘਰ ਵੀ ਪਾਉਣਾ, ਵੀ ਆਪਣਾ ਘਰ ਵੀ ਨਹੀਂ ਪਾਇਆ, ਪੈਸੇ ਆਪਾਂ ਭੇਜੇ ਹੁੰਦੇ ਨੇ, ਕਰਜ਼ੇ ਲਾਹੇ ਹੁੰਦੇ ਨੇਗੇ ਮਗਰ ਹੈ ਨਾ, ਸਾਰਿਆਂ ਨੇ ਕਰਜ਼ੇ ਲਾਹੇ ਹੁੰਦੇ, ਜਿਹੜਾ ਵੀ ਭੈਣ ਭਾਈ ਆਉਂਦਾ ਹਰੇਕ ਨੇ ਕਰਜ਼ੇ ਲਾਹੇ ਹੁੰਦੇ ਹੈਗੇ, ਮਿਹਨਤ ਕੀਤੀ ਹੁੰਦੀ ਹੈ, ਬਾਅਦ 'ਚ ਚਲੋ ਇੱਥੇ ਵੀ ਸ਼ੌਂਕ ਪੁਗਾਉਂਦਾ ਅਗਲਾ। ਅਤੇ ਉਹਨਾਂ ਨੂੰ ਬੇਨਤੀ ਹੈ ਬਾਈ ਗੱਡੀਆਂ ਗੁੱਡੀਆਂ ਵੇਚ ਦਿਓ, ਖਰਚਾ ਘੱਟ ਤੋਂ ਘੱਟ ਕਰੋ ਆਪਣਾ, ਜਿੰਨੀ ਸੇਵਿੰਗ ਵੱਧ ਹੁੰਦੀ ਹੈਗੀ ਵੱਧ ਤੋਂ ਵੱਧ ਆਪਾਂ ਭੇਜੀਏ ਆਪਦਾ ਮਗਰ ਸੇਵ ਕਰੀਏ, ਆਪਦਾ ਘਰ ਬਾਰ ਪਾਈਏ, ਜਿੱਦਾਂ ਵੀ ਕੋਈ ਵੱਡਾ ਛੋਟਾ ਜਿੱਦਾਂ ਵੀ ਆਪਾਂ ਪਾਉਣਾ, ਕੁਛ ਪੈਸੇ ਰੱਖੀਏ ਵੀ ਆਪਾਂ ਮਾੜਾ ਮੋਟਾ ਕੋਈ ਉੱਥੇ ਜਾ ਕੇ ਆਪਦਾ ਬਿਜ਼ਨਸ ਚਲਾ ਲਾਂਗੇ। ਅਤੇ ਇਹੀ ਬੇਨਤੀ ਆ, ਦਿਨੋਂ ਦਿਨ ਨਵੇਂ ਕਾਨੂੰਨ ਆਉਂਦੇ ਹੈਗੇ, ਲਾ ਲਓ ਬੰਦੇ ਇੱਥੇ ਕੋਈ ਵੀ ਬੰਦਾ ਉਰਾਂ ਪਰਾਂ ਜਾਂਦਾ ਹੈਗਾ ਕੰਮਕਾਰ, ਹੁਣ ਟਰੱਕਾਂ ਵਾਲੇ ਦੇ ਮਗਰ ਪਏ ਹੋਏ ਆ। ਪਹਿਲਾਂ ਹੁਣ ਆਪਣੇ ਬੰਦੇ ਕਹਿੰਦੇ ਹੈਗੇ ਧਰਨਾ ਲਾਉਣ ਨੂੰ, ਪਹਿਲਾਂ ਆਪਣੇ ਮੈਕਸੀਕਨ ਮੂਲ ਦੇ ਬੰਦੇ ਆ ਜਿਹੜੇ, ਉਹਨਾਂ ਨੇ ਕਿੰਨਾ ਧਰਨਾ ਲਾਇਆ ਸੀਗਾ, ਆਪਾਂ ਵੀ ਵੀਡੀਓ ਪਾਈਆਂ ਸੀਗੀਆਂ, ਐਲੇ ਸੜਕਾਂ 'ਤੇ ਉਤਰਿਆ ਸੀ, ਕਿੰਨਾ ਲੜਾਈ ਝਗੜਾ ਉੱਥੇ ਹੋਇਆ ਸੀਗਾ, ਕੋਈ ਹੱਲ ਨਹੀਂ ਹੋਇਆ। ਉਦੋਂ ਕੀ ਸੀਗਾ, ਉਦੋਂ ਉਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ, ਧਰਨਾ ਲਾਇਆ ਸੀਗਾ, ਆਪਣੀ ਕਮਿਊਨਿਟੀ ਨੇ ਸਾਥ ਨਹੀਂ ਦਿੱਤਾ ਜਾਂ ਕਿਸੇ ਹੋਰ ਨੇ ਸਾਥ ਨਹੀਂ ਦਿੱਤਾ। ਹੁਣ ਆਪਣੇ 'ਤੇ ਵਕਤ ਪੈ ਗਿਆ ਪੰਜਾਬੀਆਂ ਦੇ, ਇਸ ਵਕਤ ਟਰੱਕਾਂ ਵਾਲੇ ਦੇ ਵਕਤ ਪਿਆ ਹੋਇਆ, ਕੋਈ ਸਟੋਰਾਂ ਵਾਲਾ ਨਾਲ ਨਹੀਂ ਖੜਦਾ ਪਿਆ ਵੀ ਹਾਂ ਟਰੱਕਾਂ ਦੇ ਵਕਤ ਆ। ਕੱਲ੍ਹ ਨੂੰ ਆਪਾਂ ਨਾ ਟਰੱਕਾਂ ਵਾਲਿਆਂ ਤੋਂ ਬਾਅਦ ਉਦੋਂ ਬਾਅਦ ਸਟੋਰਾਂ ਕਨੀ ਵੀ ਇਹਨਾਂ ਨੇ ਜਾਣਾ, ਹੌਲੀ ਹੌਲੀ ਸਾਰਿਆਂ ਨੂੰ ਫੜਨਾ ਇਹਨਾਂ ਨੇ, ਬਸ ਇਕੱਠੇ ਹੁੰਦੇ ਨਹੀਂ ਬੰਦੇ ਹੈ ਨਾ। ਅਤੇ ਜੇ ਅੱਜ ਦੇ ਟਾਈਮ ਇਕੱਠੇ ਵੀ ਹੁੰਦੇ ਆ ਹੁਣ ਆਪਣੇ ਵੀਰ ਕਈ ਕਹਿੰਦੇ ਆ ਵੀ ਧਰਨਾ ਲਾਉਣਾ ਆਪਾਂ ਯਾਰ, ਆਪਣਾ ਟਰੱਕਾਂ ਵਾਲਿਆਂ ਦੇ ਟਰੱਕ ਰੋਕ ਦਿੰਦੇ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਟਰਾਈ ਕਰਕੇ ਦੇਖ ਲੈਣ ਭਰਾ, ਆਪਣੇ ਸਾਰੇ ਭਰਾਵਾਂ ਦੇ ਨਾਲ ਹੀ ਆ, ਹਨਾ, ਜੇ ਕੋਈ ਫਰਕ ਪਊਗਾ। ਕਿਉਂਕਿ ਜਦੋਂ ਇੱਕ ਪਾਸੇ ਸ਼ਾਂਤਮਈ ਤੁਸੀਂ ਲਾ ਲਓ ਧਰਨਾ ਲਾਇਆ ਹੈਗਾ, ਇੱਕ ਪਾਸੇ ਆਪਣੇ ਡਾਂਗਾ ਸੋਟੀ ਕਿੰਨਾ ਹੋਇਆ ਸੀਗਾ ਇਹਦੇ 'ਚ, ਉਹ ਚੀਜ਼ ਦਾ ਕੋਈ ਅਸਰ ਨਹੀਂ ਸਮਝਦੀ। ਇਹਨਾਂ ਨੇ ਆਰਮੀ ਭੇਜਤੀ ਵੀ ਜੇ ਕੋਈ ਬੰਦਾ ਖਰਾਬ ਕਰਦਾ ਉਹਨੂੰ ਚੱਕ ਲਓ, ਆਰਮੀ ਵਾਲੇ ਭੇਜਤੇ ਸੀਗੇ। ਤਾਂ ਕਰਕੇ ਧਰਨਿਆਂ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਕਈ ਆਪਣੇ ਮੈਂ ਇੰਡੀਆ ਤੋਂ ਤਾਂ ਦੇਖੇ ਜਿੱਦਾਂ ਉਹਨਾਂ ਨੇ ਪਾਇਆ ਜਿੱਦਾਂ ਥੰਬਨੇਲ ਜੇ ਦੇਖਿਆ, ਆਹ ਦੇਖੋ ਜੀ ਅਮਰੀਕਾ ਟਰੰਪ ਦੇ ਲਿਆਂਦਾ ਨਾਸੀ ਧੂੰਆਂ ਟਰੱਕਾਂ ਵਾਲਿਆਂ ਨੇ ਆਏ, ਉਹਨੇ ਭਰਾਵੋ ਸਾਰੀ ਦੁਨੀਆ ਦੇ ਨਾਸੀ ਧੂੰਆਂ ਲਿਆਂਦਾ ਪਿਆ, ਉਹਦੇ ਅਸੀਂ ਕੀ ਲਿਆ ਦਾਂਗੇ ਟਰੱਕਾਂ ਵਾਲੇ। ਲਾ ਲਓ ਜਿਹੜੇ ਵੀਰ ਇੱਥੇ ਆਪਣੇ ਹੈਗੇ ਹੈਗੇ ਜੋ ਵੀ ਜਾਂ ਸਟੋਰਾਂ ਵਾਲੇ ਆ, ਕੁਛ ਨਹੀਂ ਕਰ ਸਕਦੇ ਉਹਦਾ ਭਰਾਵੋ, ਉਹ ਸਰਕਾਰ ਉਹਦੀ ਹੈਗੀ, ਪੂਰਾ ਜ਼ੋਰਾਂ ਦੇ ਕੰਮ ਚੱਲਦਾ ਪਿਆ। ਇੱਥੇ ਵਾਲੇ ਲੋਕਾਂ ਨੂੰ ਕਿਸੇ ਨੂੰ ਕੋਈ ਸਮੱਸਿਆ ਨਹੀਂ ਹੈਗੀ, ਅਗਲੇ ਮਾੜੇ ਮੋਟੇ ਵਿੱਚੋਂ ਹੁੰਦੇ ਹੈਗੇ ਉਹਨਾਂ ਨੂੰ ਆ, ਇੱਥੇ ਵਾਲੇ ਲੋਕ ਪੂਰੇ ਖੁਸ਼ ਹੈਗੇ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੈਗੀ। ਇਹ ਤਾਂ ਜਿਹੜੇ ਕੋਈ ਸਾਡੇ ਵਰਗੇ ਬਾਹਰੋਂ ਆਏ ਹੋਏ ਨੇ, ਬਾਹਰਲੀਆਂ ਕੰਟਰੀਆਂ 'ਚ ਜੋ ਵੀ ਆਇਆ ਹੋਇਆ, ਉਹਨਾਂ ਨੂੰ ਸਮੱਸਿਆ ਉਹੀ ਐਂ ਕਰਦੇ ਆ, ਬੰਦਾ ਮਾੜਾ ਬੰਦਾ ਮਾੜਾ। ਇੱਥੇ ਵਾਲੇ ਕਹਿੰਦੇ ਬੰਦਾ ਬਹੁਤ ਚੰਗਾ ਵੀ ਦੇਸ਼ ਦਾ ਸਾਫ਼ ਸਫਾਈ ਕਰਦਾ ਪਿਆ ਹੈਗਾ। ਇਹਨਾਂ ਭਾ ਦਾ ਭਰਾਵੋ ਦੇਸ਼ ਦੀ ਸਫਾਈ ਕਰਦਾ ਪਿਆ ਹੈਗਾ, ਇਹ ਨਹੀਂ ਮਾੜਾ ਇਹਨੂੰ ਕਹਿੰਦੇ ਪਏ। ਤਾਂ ਕਰਕੇ ਬਚਾਅ ਕਰਨ ਦੀ ਮੌਕਾ ਆਪਾਂ ਕੋਈ ਧਰਨਾ ਲਾ ਕੇ ਜਾਂ ਬਾਹਲਾ ਕੋਈ ਇੱਥੇ ਰੌਲਾ ਰੱਪਾ ਪਾ ਕੇ ਕੋਈ ਇਹ ਨਹੀਂ ਹੈਗਾ ਆਪਾਂ ਕੋਈ ਨੰਬਰ ਕੁੱਟ ਲਾਂਗੇ ਜਾਂ ਆਪਣਾ ਕੋਈ ਹੱਲ ਹੋ ਜਾਊਗਾ। ਸਮ ਕਦੀ ਹੋਰ ਆਪਾਂ ਘੇਰੇ 'ਚ ਆਵਾਂਗੇ, ਇੱਥੇ ਦੇ ਮੀਡੀਆ ਨੇ ਉਹਦੀ ਗੱਲ ਚੱਕ ਲੈਣੀ ਵੀ ਆਹ ਦੇਖੋ ਆਪਣੇ ਸਿੱਖ ਕਮਿਊਨਿਟੀ ਦੇ ਐਂ ਕਰਦੇ ਆ ਜਾਂ ਆਪਣੇ ਇੰਡੀਅਨ ਐਂ ਕਰਦੇ ਪਿਆ ਗੇ, ਹੋਰ ਸਮ ਕਦੀ ਇਹਨਾਂ ਨਜ਼ਰਾਂ 'ਚ ਆ ਜਾਂਗੇ। ਹੁਣ ਕੁਝ ਦਿਨ ਪਹਿਲਾਂ ਜਿਹੜਾ ਆਪਣਾ ਵੀਜ਼ਾ ਇਹਨਾਂ ਨੇ ਬੰਦ ਕੀਤਾ ਹੈਗਾ, ਐਚ ਵਨ ਬੀ ਵੀਜ਼ਾ, ਉਹ ਇਕਹੱਤਰ ਪਰਸੈਂਟ ਆਪਣੇ ਇੰਡੀਆ ਤੋਂ ਲੋਕ ਸੀਗੇ ਜਿਹੜੇ ਆਉਂਦੇ ਸੀਗੇ, ਕੋਈ ਨਹੀਂ ਬੋਲਿਆ ਉਹਦੇ ਬਾਰੇ, ਨਾ ਇੰਡੀਆ ਗੌਰਮੈਂਟ ਬੋਲਿਆ ਨਾ ਕੋਈ ਹੋਰ ਬੋਲਿਆ। ਅਗਲੇ ਨੇ ਕਰਤਾ ਬੰਦ ਵੀ ਲੱਖ ਡਾਲਰ ਦਿਓ ਵੀ ਜੇ ਇੰਡੀਆ ਤੋਂ ਬੰਦਾ ਲਿਆਉਣਾ ਜਾਂ ਕਿਤੋਂ ਵੀ ਬੰਦਾ ਲਿਆਉਣਾ। ਸਾਰਿਆਂ ਤੋਂ ਵੱਧ ਇਫੈਕਟ ਉਹਦਾ ਆਪਣੇ ਦੇਸ਼ 'ਤੇ ਪਿਆ ਹੈਗਾ, ਉੱਥੋਂ ਬਾਹਲੇ ਆਉਂਦੇ ਸੀਗੇ ਲੋਕ। ਅਤੇ ਇੱਦਾਂ ਭਰਾਵੋ ਆਪਣਾ ਬਚਾਅ ਕਰਨ ਲਈ ਸਮਾਂ ਜਿੰਨਾ ਕੁ ਚਿਰ ਇੱਥੇ ਬਣਦਾ ਕਰਦਾ ਆਪਦਾ ਕੰਮ ਧੰਦਾ ਹੈਗਾ ਮਾੜਾ ਮੋਟਾ ਕਰੀ ਚੱਲੋ, ਚਾਰ ਛਿੱਲੜ ਜੋੜ ਲਓ, ਆਪਦਾ ਜਮ੍ਹਾਂ ਪੂੰਜੀ ਖਰਚਾ ਘਟਾ ਲਓ, ਘੱਟ ਤੋਂ ਘੱਟ ਕਰੋ। ਬਾਹਰ ਐਵੇਂ ਤੁਰੇ ਫਿਰਨਾ ਗੇੜੇ ਮਾਰਦੇ ਉਹਦਾ ਫਾਇਦਾ ਨਹੀਂ ਹੈਗਾ। ਜਿੰਨਾ ਆਪਦਾ ਬਚਾ ਲਓ ਅੱਜ ਦੇ ਟਾਈਮ ਉਨਾ ਹੀ ਵਧੀਆ ਹੈਗਾ, ਪਤਾ ਨਹੀਂ ਕਿਹੜੇ ਟਾਈਮ ਕਿਹਨੂੰ ਜਾਣਾ ਪੈ ਜੇ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।